ਮੁਰਦਾਬਾਦ, ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਚੋਰ ਦੀ ਪਿੱਟੋ, ਹਾਏ ਹਾਏ! ਚੋਰ ਦੀ ਪਿੱਟੋ, ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਦੇ ਸਾਂਝੇ ਫਰੰਟ ਵੱਲੋਂ ਪੰਜਾਬ ਦੇ ਲਾਰੇ ਲੱਪਿਆਂ ਅਤੇ ਝੂਠ ਦੀ ਪੰਡਾਂ ਵਿਰੁੱਧ ਪੰਜਾਬ ਸਰਕਾਰ ਅਤੇ ਪਾਵਰਕਾਮ ਦੀ ਮੈਨੇਜਮੈਂਟ ਦੀ ਅਰਥੀ ਫੂਕੀ ਗਈ, ਜਿਸ ਵਿੱਚ ਬੁਲਾਰੇ ਸਾਥੀਆਂ ਨੇ ਬੋਲਦੇ ਹੋਏ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਦੌਰਾਨ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਨਾਲ ਫਗਵਾੜਾ ਵਿਖੇ ਮੀਟਿੰਗ ਕਰਕੇ ਮੰਗਾਂ ਮੰਨਣ ਦਾ ਵਾਅਦਾ ਕੀਤਾ ਸੀ ਅਤੇ ਅਗਲੀ ਮੀਟਿੰਗ ਪੱਚੀ ਜੁਲਾਈ ਦੀ ਤੈਅ ਕੀਤੀ ਸੀ, ਲੇਕਿਨ ਮੁੱਖ ਮੰਤਰੀ ਵੱਲੋਂ ਵਾਰ-ਵਾਰ ਮੀਟਿੰਗਾਂ ਦੀ ਤਰੀਕ ਬਦਲਣ ਲਈ ਕਰਕੇ ਸਾਂਝੇ ਫਰੰਟ ਨਾਲ ਲਗਾਤਾਰ ਧੋਖਾ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਅੱਜ ਪੂਰੇ ਪੰਜਾਬ ਵਿੱਚ ਸਰਕਾਰ ਦੇ ਲਾਰੇ ਲੱਪਿਆਂ ਅਤੇ ਝੂਠ ਦੀਆਂ ਪੰਡਾਂ ਦੀ ਅਰਥੀ ਫੂਕ ਮੁਜ਼ਾਹਰੇ ਕੀਤੇ ਗਏ ਹਨ। ਮੁਲਾਜ਼ਮਾਂ ਦੀਆਂ ਹੱਕੀ ਅਤੇ ਜਾਇਜ਼ ਮੰਗਾਂ, ਜਿਵੇਂ ਬਿਜਲੀ ਕਾਮਿਆਂ ਦੀਆਂ ਹਾਦਸਿਆਂ ਵਿੱਚ ਹੋ ਰਹੀਆਂ ਮੌਤਾਂ ਨੂੰ ਰੋਕਣ ਲਈ ਠੋਸ ਕਦਮ ਚੁੱਕੇ ਜਾਣ, ਹਾਦਸੇ ਦਾ ਸ਼ਿਕਾਰ ਹੋਏ ਕਾਮਿਆਂ ਦਾ ਮੁਆਵਜ਼ਾ ਵਧਾਇਆ ਜਾਵੇ, ਸਰਕਾਰੀ ਤੌਰ ਤੇ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇ ਸਮੇਤ ਕਈ ਹੋਰ ਮੰਗਾਂ ਹਨ, ਜੋ ਪਾਵਰਕਾਮ ਦੀ ਮੈਨੇਜਮੈਂਟ ਨੇ ਮੰਨੀਆਂ ਹੋਈਆਂ ਹਨ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਵਿੱਚ ਭਾਰੀ ਰੋਸ ਹੈ। ਇਸ ਅਰਥੀ ਫੂਕ ਰੋਸ ਮੁਜ਼ਾਹਰੇ ਵਿੱਚ ਸੰਜੀਵ ਕੁਮਾਰ ਸਰਕਲ ਪ੍ਰਧਾਨ, ਨਰਿੰਦਰਪਾਲ, ਪੈਨਸ਼ਨਰ ਆਗੂ ਪਿਆਰਾ ਰਾਮ, ਬਲਵਿੰਦਰਪਾਲ, ਬਲਬੀਰ ਸਿੰਘ ਦੁਸਾਂਝ, ਬਨਾਰਸੀ ਦਾਸ ਨੇ ਸੰਬੋਧਨ ਕੀਤਾ।
ਅੱਜ ਅ, ਪੈਨਸ਼ਨਰ ਐਸੋਸੀਏਸ਼ਨ ਤੇ ਮੁਲਾਜ਼ਮ ਫਰੰਟ ਦੇ ਸਾਂਝੇ ਫਰੰਟ ਵੱਲੋਂ ਇਹ ਪ੍ਰੋਗਰਾਮ ਉਲੀਕੇ ਗਏ ਸੀਗੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਸੰਬੰਧ ਦੇ ਵਿੱਚ, ਵੀ ਜਿਹੜੀ ਪੰਜਾਬ ਸਰਕਾਰ ਬਾਰ-ਬਾਰ ਮੀਟਿੰਗਾਂ ਕਰਕੇ ਜਿਹੜੀ ਆ ਮੁਲਾਜ਼ਮਾਂ ਦੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੀ ਹੈਗੀ। ਤੇ ਜਿਮਨੀ ਚੋਣ ਦੇ ਵਿੱਚ ਜਿਸ ਤਰ੍ਹਾਂ ਅਸੀਂ ਅ, ਮਾਰਚ ਕਰਨਾ ਸੀਗਾ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਕਿਹਾ ਸੀਗਾ ਵੀ ਅਸੀਂ ਤੁਹਾਡੇ ਨਾਲ ਜਲਦੀ ਜਿਹੜੀ ਆ ਇੱਕ ਫੈਸਲਾ ਲੈ ਕੇ ਤੁਹਾਡੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਤਾਂ ਪਰ ਸਾਥੀਓ, ਇਹ ਗੱਲ ਇਹ ਆ ਵੀ ਉਸ ਤੋਂ ਬਾਅਦ ਸਾਡੇ ਨਾਲ ਮੀਟਿੰਗ ਵੀ ਕੋਈ ਨਹੀਂ ਹੋਈ ਤੇ ਨਾ ਹੀ ਮੁੱਖ ਮੰਤਰੀ ਸਾਹਿਬ ਨੇ ਕੀਤੀ ਆ। ਉਸ ਤੋਂ ਬਾਅਦ ਮੰਨ ਲਓ ਲਾਰਾ ਸਾਨੂੰ ਇਹ ਲਿਆ ਵੀ ਪੱਚੀ ਜੁਲਾਈ ਨੂੰ ਜਿਹੜੀ ਤੁਹਾਡੀ ਮੀਟਿੰਗ ਕਰਕੇ ਤੁਹਾਡੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ, ਪਰ ਪੱਚੀ ਜੁਲਾਈ ਦੀ ਡੇਟ ਲੰਘ ਗਈ। ਉਸ ਤੋਂ ਬਾਅਦ ਦੋ ਅਗਸਤ ਜਿਹੜਾ ਸਮਾਂ ਦੇ ਦਿੱਤਾ ਗਿਆ, ਪਰ ਦੋ ਅਗਸਤ ਦੀ ਵੀ ਜਿਹੜੀ ਡੇਟ ਲੰਘਾਤੀ ਹੈ ਤੇ ਹੁਣ ਬਾਈ ਅਗਸਤ ਦਾ ਕਿਹਾ ਸੀਗਾ ਵੀ ਬਾਈ ਅਗਸਤ ਨੂੰ ਜਿਹੜੀ ਆ ਤੁਹਾਡੇ ਨਾਲ ਮੀਟਿੰਗ ਕਰਕੇ ਚੰਡੀਗੜ੍ਹ ਦੇ ਵਿੱਚ ਉਹ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਅਸੀਂ ਆਸ ਕਰਦੇ ਹਾਂ ਵੀ ਜੇ ਬਾਈ ਤਰੀਕ ਤੱਕ ਇਹ ਮੰਨ ਲਓ ਸਾਡੀਆਂ ਮੰਗਾਂ ਮੰਨ ਲੈਂਦੀ ਆ ਤਾਂ ਵਧੀਆ ਗੱਲ ਆ, ਪਰ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖਾ ਸੰਘਰਸ਼ ਕੀਤਾ ਜਾਊਗਾ। ਪਰ ਸਾਨੂੰ ਇਹ ਪਤਾ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਆ ਗਈਆਂ, ਇਹ ਲਾਰਿਆਂ ਲੱਪਿਆਂ ਦੀ ਸਰਕਾਰ ਆ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਮਤਲਬ ਚੋਣਾਂ ਤੋਂ ਪਹਿਲਾਂ ਇਹ ਕਹਿੰਦੇ ਸੀ ਵੀ ਸਾਡੀ ਸਾਨੂੰ ਇੱਕ ਮੌਕਾ ਦੇ ਦਿਓ, ਸਾਡੀ ਸਰਕਾਰ ਬਣਾ ਦਿਓ, ਤੁਹਾਡੀਆਂ ਜਿੰਨੀਆਂ ਵੀ ਮੰਗਾਂ ਆ ਜਾਇਜ਼ ਆ, ਅਸੀਂ ਉਹ ਮੰਨੀਆਂ ਮੰਨ ਲਈਆਂ ਜਾਣਗੀਆਂ। ਪਰ ਲੋਕਾਂ ਨੇ ਸਰਕਾਰ ਬਣਾਤੀ, ਇਹਨਾਂ ਨੂੰ ਮੌਕਾ ਦੇ ਦਿੱਤਾ, ਪਰ ਇਹ ਸਰਕਾਰ ਨੇ ਉਹ ਆਪਣੇ ਵਾਅਦੇ ਪੂਰੇ ਨਹੀਂ ਕੀਤੇ ਹੈਗੇ। ਪਰ ਲੋਕਾਂ ਨੇ ਵਾਅਦੇ ਕਰ ਦਿੱਤੇ ਆ। ਇਹ ਸਰਕਾਰ ਨੇ ਵਾਅਦੇ ਨਾ ਤਾਂ ਮੁਲਾਜ਼ਮਾਂ ਨੂੰ ਮੁਲਾਜ਼ਮਾਂ ਦੇ ਕੀਤੇ ਆ, ਨਾ ਹੀ ਜਨਤਾ ਦੇ ਕੀਤੇ ਆ। ਟੋਟਲ ਜਿੰਨੇ ਪੰਜਾਬ ਦੇ ਮੁਲਾਜ਼ਮ ਆ, ਸਾਰੇ ਅੱਜ ਤਰਾਹ ਤਰਾਹ ਕਰ ਰਹੇ ਆ।
ਅੱਜ ਪੰਜਾਬ ਸਰਕਾਰ ਨੇ ਕੋਈ ਵੀ ਮੁਲਾਜ਼ਮਾਂ ਦੀ ਮੰਗ ਨਹੀਂ ਮੰਨੀ ਗਈ। ਜਿਸ ਤਰ੍ਹਾਂ ਇੱਕ ਇੱਕ ਸੋਲਾਂ ਤੋਂ ਮੰਨ ਲਓ ਸਕੇਲ ਸੋਧੇ ਗਏ ਸੀਗੇ, ਉਹ ਸਾਡਾ ਛਿਆਹਠ ਮਹੀਨਿਆਂ ਦਾ ਏਰੀਅਰ ਬਕਾਇਆ ਪਿਆ ਔਰ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਬਿਲਕੁਲ ਜਾਮ ਕਰਕੇ ਰੱਖੀਆਂ, ਉਹ ਬਕਾਇਆ ਉਸੇ ਤਰ੍ਹਾਂ ਪਿਆ। ਹੋਰ ਬਹੁਤ ਸਾਰੀਆਂ ਸਾਡੀਆਂ ਮੰਗਾਂ ਆ ਔਰ ਮੁਲਾਜ਼ਮਾਂ ਦੀ ਭਰਤੀ ਦੀ ਗੱਲ ਆ, ਉਹ ਕੋਈ ਭਰਤੀ ਨਹੀਂ ਕੀਤੀ ਜਾ ਰਹੀ ਹੈਗੀ। ਇਸ ਕਰਕੇ ਅਸੀਂ ਇਹ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਜੇ ਸਾਡੀ ਮੰਨ ਲਓ ਬਾਈ ਤਰੀਕ ਨੂੰ ਅਗਸਤ ਨੂੰ ਜਿਹੜੀ ਮੀਟਿੰਗ ਆ, ਉਹਦੇ ਵਿੱਚ ਸਹੀ ਤਰੀਕੇ ਨਾਲ ਬਹਿ ਕੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਸੰਘਰਸ਼ ਕੀਤੇ ਜਾਣਗੇ ਤੇ ਇਹ ਸਰਕਾਰ ਨੂੰ ਦੱਸਿਆ ਜਾਊਗਾ ਵੀ ਤੁਹਾਡੇ ਜਿਹੜੇ ਲਾਰੇ ਲੱਪਿਆਂ ਦੀ ਸਰਕਾਰ ਆ, ਇਹ ਬਹੁਤਾ ਚਿਰ ਨਹੀਂ ਚੱਲੂਗੀ। ਧੰਨਵਾਦ ਸਰ।
ਅੱਜ ਮੁਲਾਜ਼ਮ ਤੇ ਪੈਨਸ਼ਨ ਦੇ ਸਾਂਝਾ ਫਰੰਟ ਵੱਲੋਂ ਜੋ ਪੰਜ ਤੇ ਛੇ ਨੂੰ ਸਰਕਾਰ ਦੀਆਂ ਲਾਰਿਆਂ ਦੀਆਂ ਪੰਡ ਜਿਹੜੀ ਫੂਕਣੀ ਸੀ, ਉਹਦੇ ਸੰਬੰਧ ਵਿੱਚ ਅੱਜ ਗ੍ਰਹਿ ਮੰਡਲ ਨੇ ਉਹ ਅੱਜ ਪੰਡ ਫੂਕੀ ਆ। ਸਾਥੀਓ, ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਪੰਜਾਬ ਸਰਕਾਰ ਜਦੋਂ ਵਿਧਾਨ ਸਭਾ ਦੀ ਚੋਣ ਜਲੰਧਰ ਚੋਣ ਜਿਹੜੀ ਚਿਵਲੀ ਚੋਣ ਸੀਗੀ, ਉਦੋਂ ਇਹ ਸਾ ਇਹਨਾਂ ਨੇ ਲਾਰਾ ਲਾਇਆ ਸੀਗਾ ਵੀ ਤੁਹਾਨੂੰ ਮੀਟਿੰਗ ਦੇ ਦੇਵਾਂਗੇ। ਪਰ ਸਾਥੀਓ, ਉਸ ਵੇਲੇ ਅਸੀਂ ਜੁਆਇੰਟ ਫੋਰਮ ਤੇ ਜੁਆਇੰਟ ਫੋਰਮ ਨੇ ਜੋ ਆ ਝੰਡਾ ਮਾਰਚ ਜਿਹੜਾ ਕਰਨਾ ਸੀਗਾ, ਉਹਦੇ ਸੰਬੰਧ ਵਿੱਚ ਸਾਨੂੰ ਫਗਵਾੜਾ ਵਿਖੇ ਮੁੱਖ ਮੰਤਰੀ ਨੇ ਮੀਟਿੰਗ ਦੇ ਕੇ ਕਿਹਾ ਸੀ ਕਿ ਤੁਹਾਡੀ ਜਿਹੜੀ ਮੀਟਿੰਗ ਆ ਉਹ ਤੁਹਾਡੀ ਛੇ ਤਰੀਕ ਛੇ ਛੇ ਜੂਨ ਨੂੰ ਕਰਾਵਾਂਗੇ। ਤੇ ਸਾਥੀਓ, ਉਸ ਵੀ ਹੁਣ ਚੋਣ ਜਾਬਤਾ ਆ, ਇਸ ਕਰਕੇ ਅਸੀਂ ਇਹ ਮੀਟਿੰਗ ਨਹੀਂ ਕਰਾ ਸਕਦੇ, ਨਾ ਤੁਹਾਡੀ ਮੰਗਾਂ ਮੰਨ ਸਕਦੇ ਆ। ਸਾਥੀਓ, ਸਮਾਂ ਲੰਘ ਗਿਆ, ਚੋਣਾਂ ਵੀ ਹੋ ਗਈਆਂ। ਉਦੋਂ ਬਾਅਦ ਸਾਨੂੰ ਦੋ ਦੋ ਅਗਸਤ ਦੀ ਡੇਟ ਦਿੱਤੀ ਹੋਈ ਸੀਗੀ, ਪਹਿਲਾਂ ਪੱਚੀ ਜੁਲਾਈ ਸੀ, ਹੁਣ ਦੋ ਅਗਸਤ ਦਿੱਤੀ ਹੋਈ ਸੀਗੀ। ਤੇ ਦੋ ਅਗਸਤ ਦੀ ਡੇਟ ਜਦੋਂ ਆਈ ਆ, ਉਦੋਂ ਵੀ ਸਾਨੂੰ ਲਾਰਾ ਲਾਤਾ ਵੀ ਤੁਹਾਨੂੰ ਜਿਹੜੀ ਆ ਬਾਈ ਅਗਸਤ ਦੀ ਜਿਹੜੀ ਡੇਟ ਦਿੱਤੀ ਆ। ਇਸ ਕਰਕੇ ਸਾਥੀਓ, ਮੁਲਾਜ਼ਮਾਂ ਵਿੱਚ ਭਾਰੀ ਰੋਸ ਆ, ਜਿਹਦੇ ਸੰਬੰਧ ਵਿੱਚ ਅੱਜ ਅਸੀਂ ਇਹ ਅੱਜ ਰੋਸ ਰੈਲੀ ਕੀਤੀ ਆ ਤੇ ਗ੍ਰਹਿ ਵਿੱਚ ਤੇ ਅਸੀਂ ਅਸੀਂ ਆਪਣੀ ਜਥੇਬੰਦੀ ਨੂੰ ਇਹ ਕਹਾਂਗੇ ਵੀ ਜੇ ਸਰਕਾਰ ਇਹ ਗੱਲਾਂ ਨਹੀਂ ਮੰਨਦੀ ਤਾਂ ਹੋਰ ਤਿੱਖਾ ਸੰਘਰਸ਼ ਕੀਤਾ ਜਾਵੇ। ਇੰਨਾ ਕਹਿੰਦਾ ਹੋਇਆ ਧੰਨਵਾਦ ਸਾਥੀ।